ਹੈਲੋ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਗਰੁੱਪ ਵਾਲੇ ਵੀਰਾਂ ਨੂੰ। ਸਤਿ ਸ਼੍ਰੀ ਅਕਾਲ ਹਰਨੇਕ ਭਾਜੀ। ਮੇਰਾ ਨਾਮ ਤਜਿੰਦਰ ਸਿੰਘ ਹੈ ਜੀ, ਮੈਂ ਜੰਮੂ ਦਾ ਰਹਿਣ ਵਾਲਾ। ਮੈਂ ਹਰਨੇਕ ਭਾਜੀ ਦੇ ਗਰੁੱਪ ਰੰਧਾਵਾ ਹੈਲਪਲਾਈਨ ਵਿੱਚ 2017 ਵਿੱਚ ਐਡ ਹੋਇਆ ਸੀਗਾ, ਜਦੋਂ ਟੈਲੀਗ੍ਰਾਮ 'ਤੇ ਸ਼ੁਰੂਆਤ ਹੋਈ ਸੀਗੀ। ਅਤੇ ਉਸ ਤੋਂ ਬਾਅਦ ਮੈਂ ਅਰਾਊਂਡ 2-3 ਮਹੀਨੇ ਕੰਟੀਨਿਊਸ ਐਕਟਿਵ ਰਿਹਾ ਸੀਗਾ ਗਰੁੱਪ ਵਿੱਚ। ਆਲ ਦਾ ਇਨਫੋਰਮੇਸ਼ਨ ਲੈ ਕੇ, ਮੈਂ ਜਿੰਨੀ ਇਨਫੋਰਮੇਸ਼ਨ ਮੈਨੂੰ ਚਾਹੀਦੀ ਸੀਗੀ ਉਸ ਟਾਈਮ ਮੈਂ ਲੈ ਕੇ ਆਪਣਾ, ਉਸ ਤੋਂ ਬਾਅਦ ਫਰਦਰ ਆਪਣਾ ਲਾਇਸੈਂਸ ਦਾ ਪ੍ਰੋਸੈਸ ਸ਼ੁਰੂ ਕੀਤਾ ਸੀਗਾ। ਲਾਈਟ ਲਾਇਸੈਂਸ ਮੇਰੇ ਕੋਲ ਸੀਗਾ। ਮੈਂ ਲਾਇਸੈਂਸ ਬਣਾਉਣ ਤੋਂ ਬਾਅਦ ਆਪਣਾ ਗੱਡੀ ਸਿੱਖਣ ਚਲਾ ਗਿਆ ਸੀਗਾ ਮੇਹਰ ਡਰਾਈਵਿੰਗ ਸਕੂਲ। Then ਮੈਂ ਇੰਟਰਵਿਊ ਦੇਣੀਆਂ ਸਟਾਰਟ ਕਰਤੀਆਂ ਸੀਗੀਆਂ। ਲਾਇਸੈਂਸ ਬਣਾਉਣ ਦਾ ਜਿਹੜਾ ਜੰਮੂ ਵਾਲਾ ਅਗਰ ਕੋਈ ਬ੍ਰਦਰ ਹੈਗਾ, ਉਹਨਾਂ ਨੂੰ ਕੋਈ ਡਿਟੇਲ ਚਾਹੀਦੀ ਹੋਵੇ ਲਾਇਸੈਂਸ ਬਾਰੇ, ਜੰਮੂ 'ਚ ਲਾਇਸੈਂਸ ਕਿੱਦਾਂ ਬਣਦਾ, ਕੀ ਪ੍ਰੋਸੈਸ ਆ, ਅਤੇ ਮੈਂ ਆਪਣਾ ਨੰਬਰ ਸ਼ੇਅਰ ਕਰ ਦੂੰਗਾ। ਤੁਸੀਂ ਮੈਨੂੰ ਐਨੀ ਟਾਈਮ WhatsApp 'ਤੇ ਵੋਇਸ ਮੈਸੇਜ, ਕੋਸ਼ਿਸ਼ ਕਰਿਆ ਕਰੋ ਵੋਇਸ ਮੈਸੇਜ ਡਰੋਪ ਕਰ ਦਿਓ। ਮੈਂ ਤੁਹਾਨੂੰ ਆਲ ਦਾ ਜਿੰਨੀ ਇਨਫੋਰਮੇਸ਼ਨ ਹੋਏਗੀ ਜੰਮੂ ਦੇ ਲਾਇਸੈਂਸ ਬਾਰੇ, ਜਿਹੜਾ ਮੇਰਾ ਵੀਰ ਜੰਮੂ ਰਹਿੰਦਾ ਆ, ਅਤੇ ਉਹਦੇ ਬਾਰੇ ਜ਼ਰੂਰ ਦੱਸੂੰਗਾ ਜੀ। ਅਤੇ ਉਹ ਤੋਂ ਬਾਅਦ ਮੈਂ ਲਾਇਸੈਂਸ ਬਣਾਉਣ ਤੋਂ ਬਾਅਦ ਮੈਂ ਇੰਟਰਵਿਊ ਦੇਣੀਆਂ ਸਟਾਰਟ ਕੀਤੀਆਂ ਸੀਗੀਆਂ। ਫਸਟ ਇੰਟਰਵਿਊ ਮੈਂ ਜਨਵਰੀ 2018 ਨੂੰ ਦਿੱਤੀ ਸੀਗੀ, ਕੁਵੈਤ ਦੀਆਂ ਦਿੱਤੀਆਂ ਸੀਗੀਆਂ। ਅਤੇ ਦੇਣ ਤੋਂ ਬਾਅਦ ਮੈਂ ਲਗਾਤਾਰ 4-5 ਕੰਪਨੀ ਦੀ ਇੰਟਰਵਿਊ ਦਿੱਤੀ ਸੀਗੀਆਂ। ਇੱਕ ਹੀ ਏਜੰਟ ਤੋਂ ਕਰਵਾਈਆਂ ਸੀਗੀਆਂ ਇੰਟਰਵਿਊ, ਬਟ ਚਾਰਾਂ ਵਿੱਚੋਂ ਹੀ ਮੇਰੇ ਮੀਨਸ ਕਿ ਇੰਟਰਵਿਊ ਕਲੀਅਰ ਹੋ ਜਾਂਦੀ ਸੀਗੀ। ਬਟ ਇੱਕ ਸਾਲ ਡੇਢ ਸਾਲ ਲਗਾਤਾਰ ਵੇਟ ਕਰਨ ਤੋਂ ਬਾਅਦ ਮੇਰਾ ਕਿਸੇ ਵੀ ਕੰਪਨੀ ਦਾ ਵੀਜ਼ਾ ਨਹੀਂ ਆਇਆ। Then ਮੇਰੀ ਕੰਟੀਨਿਊਸਲੀ ਗੱਲ ਅਰਾਊਂਡ ਜਦੋਂ ਦਾ ਗਰੁੱਪ 'ਚ ਐਡ ਸੀਗਾ, ਉਸ ਤੋਂ ਬਾਅਦ ਮੇਰੀ ਗੁਲਾਮ ਭਾਜੀ ਨਾਲ ਗੱਲ ਹੁੰਦੀ ਸੀਗੀ। 2 ਸਾਲ ਤੋਂ ਮੈਂ ਗੁਲਾਮ ਭਾਜੀ ਨਾਲ ਗੱਲ ਕਰਦਾ ਸੀਗਾ। ਇੰਡੀਆ ਆਏ ਸੀਗੇ ਛੁੱਟੀ, ਉਹਨਾਂ ਨੂੰ ਮਿਲਿਆ ਵੀ ਸੀਗਾ। ਹਾਂ, ਆਪਣੇ ਮਤਲਬ ਕਿ ਇੱਦਾਂ ਬ੍ਰਦਰ, ਇੰਨੀ ਮੇਰੀ ਆਪਣੇ ਫੈਮਿਲੀ ਦੇ ਕਿਸੇ ਮੈਂਬਰ ਨਾਲ ਗੱਲ ਨਹੀਂ ਸੀ ਹੁੰਦੀ ਜਿੰਨੀ ਮੇਰੀ ਗੁਲਾਮ ਭਾਜੀ ਨਾਲ ਫੋਨ 'ਤੇ ਗੱਲ ਹੁੰਦੀ ਸੀਗੀ। ਡੇਲੀ ਆਪਣੀ ਗੱਲ ਭਾਜੀ ਨਾਲ ਹੁੰਦੀ ਸੀਗੀ। ਡੇਲੀ ਭਾਜੀ ਫੋਨ ਕਰਦੇ ਸੀਗੇ, ਮੈਸੇਜ ਕਰਦੇ ਸੀਗੇ। ਜਦੋਂ ਭਾਜੀ ਕੋਲ ਫਰੀ ਟਾਈਮ ਹੁੰਦਾ ਸੀਗਾ, ਮੈਨੂੰ ਕਾਲ ਕਰਦੇ ਸੀਗੇ ਉਹ। ਅਤੇ ਉਹ ਤੋਂ ਬਾਅਦ ਭਾਜੀ ਨਾਲ ਮੈਂ ਗੱਲ ਕਰਦਾ ਰਿਹਾ, ਹੈ ਨਾ। ਗੱਲ ਕੀ, ਆਪਣੀ ਡੇਲੀ ਗੱਲਬਾਤ ਹੁੰਦੀ ਸੀ, ਜਿੱਦਾਂ ਨੋਰਮਲ ਭਰਾਵਾਂ ਦੇ ਵਿੱਚ ਹੁੰਦੀ ਇੱਦਾਂ ਗੱਲ ਹੁੰਦੀ ਸੀ ਆਪਣੀ। ਕੋਈ ਵੀ ਮੈਟਰ ਹੁੰਦਾ ਸੀ, ਕੁਛ ਵੀ ਆਪਾਂ ਸ਼ੇਅਰ ਕਰਦੇ ਸੀਗੇ। ਮੈਂ ਕੋਈ ਇੰਟਰਵਿਊ ਕਲੀਅਰ ਕਰਕੇ ਆਉਂਦਾ ਸੀਗਾ, ਸਭ ਤੋਂ ਪਹਿਲਾਂ ਮੈਂ ਭਾਜੀ ਨੂੰ ਫੋਨ ਕਰਦਾ ਸੀ, ਗੁਲਾਮ ਭਾਜੀ ਨੂੰ, ਇੱਦਾਂ ਇੱਦਾਂ ਇੰਟਰਵਿਊ ਕਲੀਅਰ ਹੋ ਗਈ ਆ। ਫਿਰ ਕਾਫੀ ਵੇਟ ਕਰਨ ਤੋਂ ਬਾਅਦ ਮੈਨੂੰ ਜੋਬ ਨਹੀਂ ਮਿਲੀ, ਮੀਨਸ ਕਿ ਵੀਜ਼ਾ ਨਹੀਂ ਆਇਆ ਮੇਰਾ ਕਿਸੇ ਪਾਸੇ। ਮੈਂ ਈਵਨ ਕਿ ਇੰਡੀਆ 'ਚ ਆਪਣੀ ਬੱਸ ਵੀ ਚਲਾਈ ਆਰਮੀ ਸਕੂਲ ਦੀ, ਆਪਣੀ ਜੰਮੂ 'ਚ ਬੱਸ ਸੀਗੀ, ਮੈਂ ਬੱਸ ਡਰਾਈਵ ਕੀਤੀ ਆ। ਅਤੇ ਉਸ ਤੋਂ ਬਾਅਦ ਵੀ ਫਿਰ ਜਦੋਂ ਨਹੀਂ ਕੁਛ ਬਣਿਆ, ਫਿਰ ਮੈਂ ਈਵਨ ਕਿ ਜੋਬ ਸਰਚ ਕਰਨੀ ਲੋਕਲ ਆਪਣੇ ਜੰਮੂ ਦੇ ਵਿੱਚ ਸਰਚ ਕਰ ਰਿਹਾ ਸੀਗਾ। ਮੈਂ ਟ੍ਰੇਨਿੰਗ ਕੀਤੀ ਸੀਗੀ ਆਪਣਾ ਮਰੂਤੀ ਸੁਜ਼ੂਕੀ 'ਚ ਜੋਬ ਕਰਦੇ ਆ ਜੀ। ਉਹਨਾਂ ਦੀ ਟ੍ਰੇਨਿੰਗ ਜੋਬ ਦੀ ਉਹਨਾਂ ਨੇ ਐਗਰੀਮੈਂਟ ਤੱਕ ਦੇ ਦਿੱਤਾ ਸੀਗਾ, ਜੁਆਇਨਿੰਗ ਲੈਟਰ ਦੇ ਦਿੱਤਾ ਸੀਗਾ। ਅਤੇ ਜੁਆਇਨਿੰਗ ਲੈਟਰ ਦੇ ਕੇ ਟ੍ਰੇਨਿੰਗ ਵਗੈਰਾ ਹੋਈ ਜੁਆਇਨਿੰਗ। ਬਟ ਜਿੱਦਣ ਜੁਆਇਨਿੰਗ ਸੀਗੀ ਅਤੇ ਮੈਂ ਜੁਆਇਨਿੰਗ ਪਾਉਣ ਗਿਆ ਅਤੇ HR ਮੈਨੂੰ ਕਹਿੰਦਾ ਸੀਗਾ ਕਿ ਆਪਣੇ ਕੋਲ ਵੈਕੈਂਸੀ ਹੈ ਨਹੀਂ।
ਅਤੇ ਉਹ 1 ਜਨਵਰੀ 2019 ਦਾ ਦਿਨ ਸੀਗਾ, ਨਵੇਂ ਸਾਲ ਵਾਲਾ ਦਿਨ, ਜਿੱਦਣ ਮੇਰੇ ਨਾਲ ਇਹ ਚੀਜ਼ ਹੋਈ ਸੀਗੀ। ਮੀਨਸ ਕਿ ਜੋਬ ਦਾ ਜੁਆਇਨਿੰਗ ਲੈਟਰ ਦੇਣ ਤੋਂ ਬਾਅਦ ਮੈਨੂੰ ਜੋਬ ਨਹੀਂ ਮਿਲੀ। Then ਮੈਂ ਉਸੇ ਦਿਨ ਹੀ ਭਾਅ ਜੀ ਨਾਲ ਮੇਰੀ ਗੱਲ ਹੋਈ, ਗੁਲਾਮ ਭਾਅ ਜੀ ਨਾਲ। ਮੈਂ ਭਾਅ ਜੀ ਨਾਲ ਗੱਲ ਕਰੀ, ਮੈਂ ਭਾਅ ਜੀ ਇੱਦਾਂ ਦਾ ਹੋ ਗਿਆ, ਪ੍ਰੋਬਲਮ ਹੋ ਗਈ ਹੈ, ਨਾ ਮੇਰਾ ਵੀਜ਼ਾ ਆ ਰਿਹਾ, ਨਾ ਇੱਥੇ ਮੇਰਾ ਕੁਛ ਜੋਬ ਵੀ ਨਹੀਂ ਮਿਲ ਰਹੀ ਹੈਗੀ, ਬਹੁਤ ਮੁਸ਼ਕਿਲ ਹੋਇਆ ਪਿਆ। ਮੈਂ ਭਾਅ ਜੀ ਨਾਲ ਗੱਲ ਕੀਤੀ, ਇੱਦਾਂ ਕਰਕੇ ਮੈਨੂੰ ਵੀਜ਼ਾ ਕਢਵਾ ਕੇ ਦਿਓ, ਹੈ ਨਾ। ਭਾਅ ਜੀ ਕਹਿੰਦੇ ਇੱਦਾਂ ਹਾਲਾਤ, ਮੈਂ ਹਾਲਾਤ ਜਿੱਦਾਂ ਦੇ ਹੋਣ ਮੈਨੂੰ ਵੀਜ਼ਾ ਕਢਵਾ ਦਿਓ। ਅਤੇ ਭਾਅ ਜੀ ਨੇ ਮੈਨੂੰ ਵੀਜ਼ਾ ਕਢਾ ਦਿੱਤਾ ਸੀਗਾ ਮੇਰਾ ਡਰਾਈਵਰ ਦਾ ਵਿਦਇਨ 5 ਡੇਜ਼, 5 ਦਿਨ ਲੱਗੇ ਸੀਗੇ, 5-6 ਦਿਨ ਲੱਗੇ ਸੀਗੇ। ਮੈਂ ਸਾਰੇ ਆਪਣੇ ਪੈਸੇ ਅਰੇਂਜ ਕਰਕੇ ਭਾਜੀ ਨੇ ਵੀਜ਼ਾ ਕਢਾ ਦਿੱਤਾ ਸੀਗਾ ਮੇਰਾ। ਅਤੇ ਫਿਰ ਉਸ ਤੋਂ ਬਾਅਦ ਮੈਂ ਆਪਣੇ ਟਿਕਟ ਕਰਵਾ ਕੇ ਇੱਥੇ ਕਤਰ, ਦੋਹਾ ਕਤਰ ਆ ਗਿਆ ਸੀਗਾ ਡਰਾਈਵਰ ਦੇ ਵੀਜ਼ੇ 'ਤੇ। 1 ਫੈਬਰਰੀ ਨੂੰ ਮੈਂ ਇੱਥੇ ਆ ਗਿਆ ਸੀਗਾ। ਇਹ ਸਭ ਹੋਇਆ ਇੱਕ ਪੋਸੀਬਲ ਵੇ ਸੀਗਾ। ਮੈਨੂੰ ਬਹੁਤ ਸਾਰੇ ਵੀਰ ਮਿਲੇ ਆਪਣੇ ਗਰੁੱਪ ਤੋਂ, ਇਹ ਗੁਲਾਮ ਭਾਜੀ ਆ, ਹੈ ਨਾ, ਹੋਰ ਵੀ ਬਹੁਤ ਸਾਰੇ ਵੀਰ ਮਿਲੇ ਆ, ਸਤੀਸ਼ ਸੀਗਾ, ਉਸ ਤੋਂ ਬਾਅਦ ਆਪਣੇ ਦੀਦਾਰ ਭਾਜੀ ਮਿਲੇ ਆ, ਜਿਹਨਾਂ ਪਰਸਨਲੀ ਮੈਂ ਮਿਲਿਆ ਹੋਇਆ। ਦੀਦਾਰ ਭਾਜੀ ਸੀਗੇ, ਹੈ ਨਾ। ਮਨਜੀਤ ਵੀਰ ਨਾਲ ਮੇਰੀ ਫੋਨ 'ਤੇ ਗੱਲ ਹੁੰਦੀ ਸੀਗੀ, ਉਹਨਾਂ ਨੂੰ ਮੈਂ ਚਲੋ ਮਿਲਿਆ ਨਹੀਂ ਸੀਗਾ। ਆਪਣੇ ਕੁਵੈਤ 'ਚ ਵੀ ਬਹੁਤ ਸਾਰੇ ਵੀਰ ਆ, ਹੈਪੀ ਵੀਰ ਆ, ਰਣਜੀਤ ਵੀਰ ਆ, ਰਣਵੀਰ ਵੀਰ ਆ, ਜਿਨ੍ਹਾਂ ਨੂੰ ਮੈਂ ਜਾਣਦਾ ਸੀਗਾ। ਮੋਸਟਲੀ ਮੇਰੀ ਗੱਲ ਕੁਵੈਤ ਵਾਲੇ ਮੁੰਡੇ ਨਾਲ ਹੁੰਦੀ ਸੀ, ਕਿਉਂਕਿ ਮੈਂ ਕਤਰ ਆਉਣ ਵਾਲੇ ਬਾਰੇ ਸੋਚਿਆ ਨਹੀਂ ਸੀ, ਮੈਂ ਕੰਪਨੀ 'ਚ ਆਉਣਾ ਚਾਹੁੰਦਾ ਸੀਗਾ। ਬਟ ਜਿੱਥੇ ਦਾਣਾ ਪਾਣੀ ਲਿਖਿਆ ਹੋਇਆ ਪਰਮਾਤਮਾ ਆਪਣੇ ਆਪ ਉੱਥੇ ਲੈ ਆਉਂਦਾ। ਅਤੇ ਬਹੁਤ ਬਹੁਤ ਧੰਨਵਾਦ ਆ, ਇਹ ਸਭ ਇੱਕ ਪੋਸੀਬਲ ਹੋਇਆ ਇੱਕ ਹਰਨੇਕ ਭਾਜੀ ਦੇ ਕਰਕੇ, ਜਿਨ੍ਹਾਂ ਨੇ ਗਰੁੱਪ ਬਣਾਇਆ। ਅਗਰ ਉਹ ਗਰੁੱਪ ਨਾ ਹੁੰਦਾ ਤਾਂ ਮੈਨੂੰ ਨਹੀਂ ਲੱਗਦਾ ਮੈਂ ਕਦੇ ਇਸ ਲਾਈਨ ਬਾਰੇ, ਇਸ ਫੀਲਡ ਬਾਰੇ ਮੈਨੂੰ ਪਤਾ ਵੀ ਹੋਣਾ ਸੀਗਾ ਡਰਾਈਵਰ ਦੇ ਬਾਰੇ। ਅਤੇ ਮੈਂ ਕਦੇ ਆਪਣਾ ਇੱਦਾਂ ਇੰਨੇ ਵਧੀਆ ਵੀਰਾਂ ਨੂੰ ਮਿਲਣਾ ਸੀਗਾ, ਭਰਾਵਾਂ ਨੂੰ, ਇੰਨੇ ਵਧੀਆ ਭਰਾ ਵਰਗੇ ਮੀਨਸ ਕਿ ਦੋਸਤ ਮਿਲੇ ਆ, ਸਾਰੇ ਬਹੁਤ ਹੈਲਪਫੁੱਲ ਆ, ਬਹੁਤ ਵਧੀਆ ਉਹਨਾਂ ਨਾਲ ਹੋਇਆ। ਆਪਣਾ ਮਿਲੇ ਆਪਣਾ ਜੱਗੀ ਭਾਜੀ ਅੰਬਾਲੇ ਤੋਂ, ਉਹਨਾਂ ਦੇ ਘਰ ਮੈਂ ਪਰਸਨਲੀ ਗਿਆ ਵੀ ਹੋਇਆ, ਮਿਲਿਆ ਵੀ ਹੋਇਆ ਪੂਰੀ ਫੈਮਿਲੀ ਨੂੰ, ਬਹੁਤ ਵਧੀਆ ਬੰਦੇ ਆ ਉਹ ਵੀ, ਹੈ ਨਾ। ਸਾਰਿਆਂ ਨਾਲ ਮੇਰੀ ਬਹੁਤ ਵਧੀਆ ਅੰਡਰਸਟੈਂਡਿੰਗ ਸੀਗੀ। ਅਤੇ thank you, thank you so much Harnek ਭਾਜੀ ਦਾ, ਜਿਨ੍ਹਾਂ ਕਰਕੇ ਇਹ ਸਭ ਪਾਸੀਬਲ ਹੋਇਆ। ਅੱਜ ਮੈਂ ਇੱਥੇ ਹਾਂ ਤਾਂ ਸਿਰਫ ਇੱਕ ਔਰ ਇੱਕ ਹਰਨੇਕ ਭਾਜੀ ਦੀ ਵਜ੍ਹਾ ਨਾਲ, ਕਿਉਂਕਿ ਅਗਰ ਇਹ ਗਰੁੱਪ ਨਾ ਹੁੰਦਾ ਤਾਂ ਇੱਕ ਪਹਿਲ ਫਸਟ ਆਫ ਆਲ ਸਾਨੂੰ ਇਸ ਸੋਚ ਨਹੀਂ ਆਉਣੀ ਸੀ ਕਿ ਇੱਦਾਂ ਕੁਝ ਵੇ ਹੈਗਾ। ਅਤੇ ਈਵਨ ਕਿ ਕੋਈ ਦੱਸਦਾ ਨਹੀਂ ਹੈਗਾ, ਆਪਣੇ ਰਿਸ਼ਤੇਦਾਰ ਵੀ ਹੈਗੇ ਆ, ਕੋਈ ਬਾਂਹ ਨਹੀਂ ਫੜਦਾ, ਜਿੱਦਾਂ ਭਾਜੀ ਕਹਿੰਦੇ ਆ ਲੱਤਾਂ ਖਿੱਚਣ ਨੂੰ ਸਾਰੇ ਹੈਗੇ ਆ, ਬਾਹਾਂ ਫੜਨ ਨੂੰ ਕੋਈ ਨਹੀਂ ਹੈਗਾ। ਅਤੇ ਗੁਲਾਮ ਭਾਜੀ ਇੱਕ ਗੈਰ ਮਜ਼ਹਬ ਬੰਦਾ ਆ, ਜਿਹਨੇ ਮੇਰੀ ਇੰਨੀ ਹੈਲਪ ਕੀਤੀ ਆ ਫਰੀ ਆਫ ਕਾਸਟ। ਈਵਨ ਕਿ ਉਹਨਾਂ ਨੇ ਵੀਜ਼ਾ ਵੀ ਆਪਣੇ ਪੈਸਿਆਂ 'ਤੇ ਲੈ ਕੇ ਮੈਨੂੰ ਸੈਂਡ ਕੀਤਾ ਸੀਗਾ, ਉੱਤੋਂ ਆਉਣ ਤੋਂ ਬਾਅਦ ਮੈਂ ਉਹਨਾਂ ਨੂੰ ਪੈਸੇ ਦਿੱਤੇ ਆ, ਹੈ ਨਾ। ਅਤੇ ਜੋ ਕਿ ਇੰਨਾ ਆਪਣਾ ਅੱਜ ਦੀ ਡੇਟ 'ਤੇ ਮੈਨੂੰ ਲੱਗਦਾ ਆਪਣਾ ਸਗਾ ਬ੍ਰਦਰ ਵੀ ਹੁੰਦਾ ਉਹ ਵੀ ਕਰਦਾ। ਅਤੇ thank you ਗੁਲਾਮ ਭਾਜੀ ਦਾ, thank you Harnek ਭਾਜੀ ਦਾ, thank you ਸਾਰੇ ਮੇਰੇ ਵੀਰਾਂ ਦਾ ਜਿਨ੍ਹਾਂ ਨੇ ਮੈਨੂੰ ਹੈਲਪ ਕੀਤੀ ਆ ਗਰੁੱਪ 'ਚ, ਜਿਨ੍ਹਾਂ ਕੋਲ ਮੈਂ ਇਨਫੋਰਮੇਸ਼ਨ ਲਈ ਆ। Thank you ਹਰੇਕ ਬੰਦੇ ਦਾ ਜਿਹਨੂੰ ਮੈਂ ਪਰਸਨਲੀ ਮਿਲਿਆ। Thank you ਆਪਣਾ ਮਿਹਰ ਡਰਾਈਵਿੰਗ ਸਕੂਲ ਵਾਲੇ ਭਾਈ ਪਰਮਿੰਦਰ ਭਾਜੀ ਦਾ, ਉਹਨਾਂ ਕੋਲ ਮੈਂ ਟਰਾਲਾ ਸਿੱਖਿਆ ਆ।
ਹੈ ਨਾ। ਅਤੇ ਬਾਕੀ ਹੋਰ ਮੇਰੇ ਕੋਲ ਸ਼ਬਦ ਨਹੀਂ ਹੈਗੇ ਮੈਂ ਕਿੱਦਾਂ ਇੱਕ thanks ਕਰਾਂ ਹਰਨੇਕ ਭਾਜੀ ਦਾ, ਗੁਲਾਮ ਭਾਜੀ ਦਾ, ਜਿਹੜੇ ਮੈਨੂੰ ਮਿਲੇ ਆ, ਜਿਨ੍ਹਾਂ ਕਰਕੇ ਸਭ ਪੋਸੀਬਲ ਹੋਇਆ। Thank you very much ਭਾਜੀ, thank you ਗੁਲਾਮ ਭਾਜੀ। ਜਿੱਥੇ ਮੈਂ ਇੱਥੇ ਤੱਕ ਜਿਨ੍ਹਾਂ ਨੇ ਮੇਰੀ ਹੈਲਪ ਕੀਤੀ ਆ, ਅਗਾਂਹ ਨੂੰ ਮੈਂ ਵੀ ਹੈਲਪ ਕਰੂੰਗਾ। ਜਿੱਦਾਂ ਜਿੱਦਾਂ ਮੈਨੂੰ ਆਪਣਾ ਇੱਥੇ ਦਾ ਮਾਹੌਲ ਪਤਾ ਲੱਗੂ, ਜਿੱਦਾਂ ਦਾ ਇੱਥੇ ਦਾ ਰੂਲ ਐਂਡ ਰੈਗੂਲੇਸ਼ਨ ਆ, ਜਿੰਨੀ ਮੈਨੂੰ ਇਨਫੋਰਮੇਸ਼ਨ ਮੇਰੇ ਕੋਲ ਹੋਏਗੀ, ਜਿਸ ਲੈਵਲ 'ਤੇ ਮੇਰੇ ਕੋਲ ਇਨਫੋਰਮੇਸ਼ਨ ਹੋਏਗੀ, ਮੈਂ ਜ਼ਰੂਰ ਸ਼ੇਅਰ ਕਰੂੰਗਾ। Thank you ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਰ ਕਿਸੇ ਮੇਰੇ ਵੀਰ ਨੇ ਕੋਈ ਇਨਫੋਰਮੇਸ਼ਨ ਲੈਣੀ ਹੋਵੇ, ਮੈਂ ਆਪਣਾ ਨੰਬਰ ਡਰੋਪ ਕਰ ਦੂੰਗਾ ਜੀ, WhatsApp ਦਾ, IMO ਦਾ, ਟੈਲੀਗ੍ਰਾਮ 'ਤੇ ਵੀ ਉਹੀ ਆ। ਤੁਸੀਂ ਮੈਨੂੰ ਵੋਇਸ ਮੈਸੇਜ ਡਰੋਪ ਕਰ ਦਿਓ, ਕੋਸ਼ਿਸ਼ ਕਰੋ ਕਿ ਵੋਇਸ ਮੈਸੇਜ ਡਰੋਪ ਕਰੋ। ਜਿੰਨੀ ਮੇਰੇ ਕੋਲ ਇਨਫੋਰਮੇਸ਼ਨ ਹੋਊਗੀ, ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗਾ ਜੀ। Thank you ਜੀ ਸਾਰੇ ਵੀਰਾਂ ਦਾ, thank you so much, thank you Harnek ਭਾਜੀ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।